ਮੈਂ ਸਵੀ ਬਰਾੜ ਤੁਹਾਡਾ ਸਾਰੇ ਸਾਹਿਤ ਪ੍ਰੇਮੀਆਂ ਦਾ ਸਵਾਗਤ ਕਰਦੀ ਹਾਂ ਜੀ ਆਪਣੇ ਫੇਸਬੁੱਕ ਤੇ YouTube channel ਸਵੀ ਮੀਡੀਆ ਤੇ। ਸੋ ਮੈਂ ਤੁਹਾਡੇ ਨਾਲ ਅਪਸਰਾ ਨਾਵਲ ਪ੍ਰੀਤ ਕੈਂਥ ਦੀ ਰਚਨਾ ਦਾ ਅਗਲਾ ਭਾਗ 9 ਸਾਂਝਾ ਕਰਨ ਜਾ ਰਹੀ ਹਾਂ ਜੀ। ਜਸਮੀਨ ਨੂੰ ਜਨਮ ਦੇਣ ਤੋਂ ਬਾਅਦ ਮੇਰੀ ਸੱਸ ਦੀਆਂ ਨਜ਼ਰਾਂ 'ਚ ਮੈਂ ਹੋਰ ਮਾੜੀ ਹੋ ਗਈ। ਮੇਰੀ ਕੁੱਖੋਂ ਮੁੰਡਾ ਜਨਮ ਲੈਂਦਾ ਤਾਂ ਸ਼ਾਇਦ ਮੇਰੀ ਸੱਸ ਦਾ ਰੁੱਖ ਨਰਮ ਹੁੰਦਾ। ਕੁੜੀਆਂ ਦੀ ਜ਼ਿੰਦਗੀ ਸੱਚੀ ਤਰਸਯੋਗ ਹੁੰਦੀ ਹੈ। ਅਸੀਂ ਵਿਚਾਰੀਆਂ ਹੁੰਦੀਆਂ ਹੀ ਕਰਮਾਂ ਮਾਰੀਆਂ, ਬਚਪਨ ਤੋਂ ਹੀ ਚੁੱਪ ਰਹਿਣਾ ਸਿੱਖਦੀਆਂ, ਮਾਰ ਖਾਣੀ ਸਿੱਖਦੀਆਂ ਆ। ਚਲੋ ਆਓ ਤੁਹਾਨੂੰ ਮੇਰੇ ਵਿਹੜੇ ਆਈ ਖੁਸ਼ੀ 'ਚ ਸ਼ਰੀਕ ਕਰਾਂ। 2 ਸਾਲ ਬਾਅਦ ਰੱਬ ਨੇ ਫਿਰ ਸੁਣੀ, ਸੌਖਾਂ ਸੁੱਖਦਿਆਂ ਭਾਗਾਂ ਵਾਲਾ ਦਿਨ ਆਇਆ। ਰਾਤ ਨੇ ਲਈ ਕਾਲੀ ਕੰਬਲੀ ਉਤਾਰੀ ਤੇ ਦਿਨ ਨੇ ਚਿੱਟੀ ਪੁਸ਼ਾਕ ਪਾਈ। ਪੰਛੀਆਂ ਨੇ ਗਾਉਣਾ ਸ਼ੁਰੂ ਕੀਤਾ। ਚੜ੍ਹਦੇ ਸੂਰਜ ਦੇ ਨਾਲ ਮੇਰੀ ਕੁੱਖੋਂ ਇੱਕ ਪੁੱਤਰ ਨੇ ਜਨਮ ਲਿਆ। ਆਸਾਂ ਭਰੀ ਪਹਿਲੀ ਕਿਲਕਾਰੀ ਨਾਲ ਚਾਰ ਚੁਫੇਰੇ ਨੂੰ ਜਗਾ ਦਿੱਤਾ। ਮੁੱਦਤਾਂ ਬਾਅਦ ਰੱਬ ਨੇ ਮੇਰੀ ਸੁਣੀ। ਪਹਿਲੀ ਵਾਰ ਸਾਰਿਆਂ ਨੇ ਅਸੀਸਾਂ ਨਾਲ ਮੇਰੀ ਝੋਲੀ ਭਰੀ। ਪਾਲ ਤੇ ਮੇਰੀ ਸੱਸ ਬਹੁਤ ਖੁਸ਼ ਸਨ। ਮੇਰੇ ਪੁੱਤਰ ਦਾ ਨਾਮ ਰਵੀ ਰੱਖਿਆ। ਰਵੀ ਮਤਲਬ ਸੂਰਜ, ਕਿਉਂਕਿ ਇਹ ਚੜ੍ਹਦੇ ਸੂਰਜ ਨਾਲ ਪੈਦਾ ਹੋਇਆ ਸੀ। ਇਹ ਨਾਂ ਪਾਲ ਦੇ ਕਵੀ ਦੋਸਤ ਅਜਮੇਰ ਨੇ ਰੱਖਿਆ ਸੀ। ਰਵੀ ਬਹੁਤ ਸੋਹਣਾ ਅਤੇ ਸੂਰਜ ਵਾਂਗ ਚਮਕ ਰਿਹਾ ਸੀਗਾ। ਜਦੋਂ ਜਸਮੀਨ ਜੰਮੀ ਤਾਂ ਮੈਨੂੰ ਸਾਰਿਆਂ ਨੇ ਕਲਮੂਹੀ ਅਭਾਗਣ ਦੱਸਿਆ। ਸਾਰਿਆਂ ਦਾ ਮੂੰਹ ਲਟਕਿਆ ਰਿਹਾ, ਮੈਨੂੰ ਕੋਸਦੇ ਰਹੇ। ਪਰ ਹੁਣ ਰਵੀ ਨੇ ਜਨਮ ਲਿਆ ਤਾਂ ਸਾਰੇ ਮੈਨੂੰ ਅਸੀਸਾਂ ਦੇ ਰਹੇ ਸੀਗੇ। ਮੈਨੂੰ ਭਾਗਾਂ ਵਾਲੀ ਕਹਿ ਰਹੇ ਸੀ, ਕਿਉਂਕਿ ਮੈਂ ਇੱਕ ਸੁੰਦਰ ਪੁੱਤਰ ਨੂੰ ਜਨਮ ਦਿੱਤਾ। ਅਸੀਂ ਜਿੰਨੀਆਂ ਮਰਜ਼ੀ ਬਣਾਵਟੀ ਗੱਲਾਂ ਕਰ ਲਈਏ, ਕੁੜੀ ਮੁੰਡੇ 'ਚ ਫਰਕ ਅਸੀਂ ਅੱਜ ਵੀ ਕਰਦੇ ਹਾਂ। ਮੁੰਡਾ ਹੋਣ ਦੀ ਖਬਰ ਉਡਦੀ ਉਡਾਉਂਦੀ ਮੇਰੇ ਪੇਕਿਆਂ ਦੇ ਰਾਹ ਵੀ ਪੈ ਗਈ। ਮਾਂ ਨੇ ਪੀਰਾਂ ਫਕੀਰਾਂ ਦਾ ਰੱਜ ਕੇ ਧੰਨਵਾਦ ਕੀਤਾ, ਜਿਨ੍ਹਾਂ ਦੇ ਡੇਰਿਆਂ ਸਮਾਧਾਂ ਤੇ ਜਾ ਉਹ ਸੁੱਖਾਂ ਸੁੱਖਦੀ ਰਹੀ। ਮੇਰਾ ਪਰਿਵਾਰ ਖੁਸ਼ੀਆਂ ਨਾਲ ਭਰ ਗਿਆ। ਮਾਂ ਘਰ ਦੇ ਮਾਹੌਲ ਕਰਕੇ ਦੁਖੀ ਸੀ, ਪਰ ਰਵੀ ਹੋਣ ਕਰਕੇ ਹੁਣ ਉਹ ਜਿਉਂਦਿਆਂ 'ਚ ਹੋ ਗਈ ਸੀਗੀ। ਫੋਨ ਤੇ ਗੱਲ ਕਰਦੀ ਤਾਂ ਬਸ ਰਵੀ ਰਵੀ ਕਰਦੀ ਰਹਿੰਦੀ। ਰਵੀ ਕੀ ਕਰਦਾ ਹੈ, ਦੁੱਧ ਚੁੰਘਾਇਆ ਕਿ ਨਹੀਂ, ਰਵੀ ਕਿਹੋ ਜਿਹਾ ਹੈ, ਰਵੀ ਬਾਰੇ ਗੱਲਾਂ ਕਰਦੀ ਤੇ ਆਪਣਾ ਮਨ ਹਲਕਾ ਕਰਦੀ। ਮਾਂ ਨੂੰ ਰਵੀ ਦੀਆਂ ਫੋਟੋਆਂ ਡਾਕ ਰਾਹੀਂ ਭੇਜ ਦਿੱਤੀਆਂ ਸੀਗੀਆਂ। ਮਾਂ ਜਿੱਦ ਕਰਦੀ ਕਿ ਆਪਣੀ ਵੀ ਫੋਟੋ ਭੇਜਾਂ, ਪਰ ਮੈਂ ਟਾਲ ਦਿੰਦੀ। ਮੈਂ ਨਹੀਂ ਚਾਹੁੰਦੀ ਸੀ ਦੁੱਖਾਂ ਦੀ ਮਾਰੀ ਮਾਂ ਮੇਰੇ ਬੇਰੌਣਕੇ ਚਿਹਰੇ ਨੂੰ ਦੇਖੇ। ਜ਼ਾਲਮ ਭੌਰਿਆਂ ਨੇ ਮੇਰੇ ਫੁੱਲਾਂ ਜਿਹੇ ਚਿਹਰੇ ਦਾ ਰਸ ਚੂਸ ਲਿਆ ਸੀਗਾ। ਬਹਾਰ ਦੀ ਰੁੱਤ ਲੰਘ ਜਾਣ ਤੋਂ ਬਾਅਦ ਜੋ ਦਸ਼ਾ ਰੁੱਖਾਂ ਦੀ ਹੁੰਦੀ ਹੈ, ਉਹ ਮੇਰੀ ਹੋਈ। ਫਰਕ ਇੰਨਾ ਸੀਗਾ, ਰੁੱਖਾਂ ਤੇ ਮੁੜ ਬਹਾਰ ਆ ਜਾਂਦੀ ਹੈ, ਪਰ ਮੇਰੀ ਪਤਝੜ ਰੁਕ ਰਹੀ ਸੀਗੀ। ਰਵੀ ਦੇ ਜਨਮ ਤੋਂ ਬਾਅਦ ਮੇਰੀ ਗੋਦੀ ਵਿੱਚ ਖੁਸ਼ੀਆਂ ਖੇਡਣ ਲੱਗੀਆਂ। ਰੱਬ ਨੇ ਮੇਰੀ ਝੋਲੀ ਆਪਣੀਆਂ ਅਣਮੁੱਲੀਆਂ ਦਾਤਾਂ ਇੱਕ ਧੀ ਤੇ ਮੁੰਡੇ ਵਜੋਂ ਪਾਈਆਂ ਸੀਗੀਆਂ। ਸਮਾਂ ਕੱਢ ਕੇ ਮੈਂ ਆਪਣੇ ਬੱਚਿਆਂ ਦਾ ਧਿਆਨ ਰੱਖਦੀ, ਕੰਮ ਦਾ ਘਰ ਦਾ ਸਾਰਾ ਕਰਦੀ ਸੀਗੀ। ਮੈਂ ਆਪਣੀ ਸੱਸ ਦਾ ਵੀ ਬਹੁਤ ਧਿਆਨ ਰੱਖਦੀ, ਬੇਸ਼ੱਕ ਉਹ ਚੰਗੀ ਭਲੀ ਸੀਗੀ। ਉਹਨੂੰ ਕੋਈ ਕੰਮ ਨਾ ਕਰਨ ਦਿੰਦੀ, ਉਹਦੀਆਂ ਸਾਰੀਆਂ ਚੀਜ਼ਾਂ ਸੰਭਾਲ ਕੇ ਰੱਖਦੀ, ਤਨੋਂ ਮਨੋਂ ਉਹਦੀ ਸੇਵਾ ਕਰਦੀ। ਮੈਂ ਉਹਦੇ ਲਈ ਇੱਕ ਨੌਕਰਾਣੀ ਸੀ, ਪਰ ਮੈਂ ਜਿੰਨਾ ਹੋ ਸਕਦਾ ਓਨਾ ਕਰਦੀ। ਅਫਸੋਸ, ਇਸ ਸੇਵਾ ਦਾ ਮੈਨੂੰ ਮੇਵਾ ਨਹੀਂ ਮਿਲਿਆ। ਸੱਸ ਦੇ ਦਿਲ 'ਚ ਪਿਆਰ ਜਗਾਉਣ 'ਚ ਮੈਂ ਅਸਮਰੱਥ ਰਹੀ ਸੀਗੀ। ਮੇਰੀ ਚਿੰਤਾ ਇਸ ਵਾਰ ਮੁੱਕ ਗਈ। ਅਗਰ ਇਸ ਵਾਰ ਵੀ ਕੁੜੀ ਜਨਮ ਲੈਂਦੀ ਤਾਂ ਉਸ ਦੀ ਵੀ ਜ਼ਿੰਦਗੀ ਬਰਬਾਦ ਹੁੰਦੀ। ਮੈਂ ਨਹੀਂ ਚਾਹੁੰਦੀ ਸੀ ਮੇਰੇ ਬੱਚੇ ਰੁਲਣ। ਜੈਸਮੀਨ ਨੂੰ ਮੈਂ ਇੱਕ ਨਿਧੜਕ ਕੁੜੀ ਬਣਾਉਣਾ ਚਾਹੁੰਦੀ ਸਾਂ, ਜਿਹੜੀ ਇੰਨੀ ਸਮਝਦਾਰ ਹੋਵੇ ਕਿ ਆਪਣੇ ਚੰਗੇ ਬੁਰੇ ਦੀ ਪਰਖ ਕਰ ਸਕਦੀ ਹੋਵੇ, ਆਪਣੇ ਨਾਲ ਹੋ ਰਹੇ ਅਨਿਆਂ ਵਿਰੁੱਧ ਆਵਾਜ਼ ਉਠਾ ਸਕੇ, ਇੰਨੀ ਤਾਕਤਵਰ ਹੋਵੇ ਕਿ ਸਮਾਜ ਵਿੱਚ ਚੱਲ ਰਹੀਆਂ ਧੀਆਂ ਵਿਰੁੱਧ ਨੀਤੀਆਂ ਦਾ ਚੂਲਾ ਉਖਾੜ ਸਕੇ। ਜੈਸਮੀਨ 3 ਸਾਲ ਦੀ ਹੋ ਗਈ ਸੀਗੀ। ਸਕੂਲੇ ਦਾਖਲਾ ਕਰਵਾ ਦਿੱਤਾ। ਬੜਾ ਪਿਆਰਾ ਬੋਲਦੀ। ਮੇਰੇ ਬੱਚੇ ਆਪ ਮੁਹਾਰੇ ਹੀ ਪਲ ਰਹੇ ਸਨ। ਪੰਜਾਬ ਵਿੱਚ ਮਾਵਾਂ ਕੋਲ ਕਿੰਨਾ ਸਮਾਂ ਹੁੰਦਾ ਆਪਣੇ ਬੱਚਿਆਂ ਨੂੰ ਪਾਲਣ ਦਾ। ਮਾਵਾਂ ਆਪਣੀ ਹਿੱਕ ਨਾਲ ਲਾਈ ਰੱਖਦੀਆਂ ਏ, ਪਰ ਇੱਥੇ ਸਮਾਂ ਹੀ ਹੈ ਨਹੀਂ ਸੀਗਾ। ਇਨਸਾਨ ਇਨਸਾਨ ਨਹੀਂ ਰਹਿੰਦਾ, ਮਸ਼ੀਨ ਬਣ ਜਾਂਦਾ ਏ। ਕਈ ਵਾਰ ਘਰ ਵਾਲੇ ਦੀਆਂ ਰਾਤ ਦੀਆਂ ਸ਼ਿਫਟਾਂ ਹੁੰਦੀਆਂ ਤੇ ਘਰ ਵਾਲੀ ਦੀਆਂ ਦਿਨ ਦੀਆਂ। ਇੱਕ ਇੱਕ ਹਫ਼ਤਾ ਮਿਲਣ ਦਾ ਸਮਾਂ ਵੀ ਨਹੀਂ। ਛੁੱਟੀ ਵਾਲੇ ਦਿਨ ਹੀ ਇੱਕ ਦੂਜੇ ਨੂੰ ਮਿਲਦੇ ਸਨ। ਖਾਣ ਪੀਣ ਦਾ ਕੋਈ ਸਮਾਂ ਨਹੀਂ, ਭੱਜ ਨੱਸ 'ਚ ਜਾਂ ਕੰਮਾਂ 'ਤੇ ਜਾ ਕੇ ਖਾਣਾ ਪੈਂਦਾ। ਪੰਜਾਬ ਵਾਲੇ ਸਾਰੇ ਖਾਣੇ ਮਿਲ ਜਾਂਦੇ ਹਨ, ਪਰ ਪੰਜਾਬ ਵਾਲਾ ਸਵਾਦ ਨਹੀਂ ਮਿਲਦਾ। ਜ਼ਿਆਦਾਤਰ ਸਬਜ਼ੀਆਂ ਕੈਲੀਫੋਰਨੀਆ ਤੋਂ ਮਿਲਦੀਆਂ ਹਨ, ਉਹ ਵੀ ਸਟੋਰ ਕੀਤੀਆਂ ਹੋਈਆਂ। ਕੁਝ ਦਿਨ ਤਾਂ ਸਬਜ਼ੀਆਂ ਕੈਲੀਫੋਰਨੀਆ ਪਈਆਂ ਰਹਿੰਦੀਆਂ ਏ, ਫਿਰ ਟਰੱਕਾਂ 'ਚ ਲੋਡ ਹੋ ਕੇ ਇੱਕ ਹਫ਼ਤੇ ਵਿੱਚ ਟੋਰਾਂਟੋ ਪਹੁੰਚਦੀਆਂ ਏ। ਸਬਜ਼ੀਆਂ ਨੂੰ ਜਿੰਨਾ ਵੀ ਸਟੋਰ ਕਰ ਲੈਣ, ਤਾਜ਼ੀਆਂ ਸਬਜ਼ੀਆਂ ਵਰਗਾ ਸਵਾਦ ਨਹੀਂ ਆ ਸਕਦਾ ਗਾ। ਅਸੀਂ ਤਾਂ ਬੇਹੀਆਂ ਸਬਜ਼ੀਆਂ ਹੀ ਖਾਂਦੇ ਹਾਂ। ਪੰਜਾਬ ਵਿੱਚ ਬੰਦਾ 10 ਦਿਨ ਗਾਜਰਾਂ ਦੀ ਸਬਜ਼ੀ ਖਾ ਲਵੇ, ਬੰਦੇ ਦਾ ਰੰਗ ਦੱਸ ਦਿੰਦਾ ਆ। ਪੰਜਾਬ ਵਿੱਚ ਸਿਆਲੋਂ ਸਿਆਲ ਸਰ੍ਹੋਂ ਦਾ ਸਾਗ ਖਾਧਾ ਜਾਂਦਾ ਆ। ਕਿੰਨਾ ਸਵਾਦ ਤੇ ਪੌਸ਼ਟਿਕ ਹੁੰਦਾ। ਇੱਥੇ ਸਾਰਾ ਸਾਲ ਖਾਈ ਜਾਈਏ, ਕੋਈ ਸਵਾਦ ਨਹੀਂ, ਕੋਈ ਤਾਕਤ ਨਹੀਂ। ਇੱਥੇ ਜ਼ਿੰਦਗੀ ਬੜੀ ਰਫ਼ਤਾਰ ਨਾਲ ਗੁਜ਼ਰਦੀ ਹੈ। ਇੱਥੇ ਵਿਹਲ ਤਾਂ ਕਿਸੇ ਕੋਲ ਹੈ ਹੀ ਨਹੀਂ ਗੀ ਆਪਣੀ। ਸਭ ਆਪਣੀ ਆਪਣੀ ਦੌੜ ਵਿੱਚ ਭੱਜ ਰਹੇ ਨੇ। ਜੋ ਇੱਥੇ ਦੇ ਜੰਮਪਲ ਨੇ, ਉਹ ਆਪਣੀ ਜ਼ਿੰਦਗੀ ਐਸ਼ ਆਰਾਮ ਨਾਲ ਜਿਉਂਦੇ ਹਨ। ਉਹਨਾਂ ਨੂੰ ਕੋਈ ਫਿਕਰ ਫਾਕਾ ਨਹੀਂ ਗਾ। ਸਾਡੇ ਨਾਲੋਂ ਸਿਹਤ ਤੇ ਦਿਮਾਗ ਪੱਖੋਂ ਵੀ ਬੜੇ ਤਾਕਤਵਰ ਹਨ। ਸਾਡੇ ਲੋਕਾਂ ਨੂੰ ਹੋੜ ਲੱਗੀ ਹੈ ਪੈਸਾ ਕਮਾਉਣ ਦੀ, ਇਸ ਲਈ ਅਸੀਂ ਸਿਹਤ ਤੇ ਰਿਸ਼ਤਿਆਂ ਵੱਲ ਧਿਆਨ ਨਹੀਂ ਦਿੰਦੇ ਗੇ। ਇਹ ਗੱਲ ਕਈਆਂ ਦੇ ਹਜ਼ਮ ਨਹੀਂ ਆਉਂਦੀ, ਪਰ ਕਈਆਂ ਦੀ ਇਹ ਅਸਲੀਅਤ ਹੈ। ਕਈ ਆਪਣੇ ਮਾਪਿਆਂ ਨੂੰ ਪੰਜਾਬ ਤੋਂ ਸਿਰਫ ਇਸ ਕਰਕੇ ਬੁਲਾਉਂਦੇ ਹਨ, ਇੱਕ ਤਾਂ ਉਹ ਉਹਨਾਂ ਦੇ ਬੱਚੇ ਸਾਂਭ ਲੈਣਗੇ, ਦੂਜਾ ਉਹਨਾਂ ਨੂੰ ਬੁਢਾਪਾ ਪੈਨਸ਼ਨ ਮਿਲਿਆ ਕਰੇਗੀ। ਰਿਸ਼ਤਿਆਂ ਦਾ ਮੋਹ ਖਤਮ ਹੋ ਚੁੱਕਿਆ ਏ। ਕੁਝ ਕੁ ਇਨਸਾਨਾਂ ਨੂੰ ਛੱਡ ਕੇ ਇਨਸਾਨੀਅਤ ਮਰ ਚੁੱਕੀ ਏ। ਇੱਥੋਂ ਦੇ ਜੰਮਪਲ ਸਾਡੇ ਬੱਚੇ ਵੱਡੇ ਹੋ ਕੇ ਆਪਣੇ ਦਾਦਾ ਦਾਦੀ ਨੂੰ ਪਹਿਚਾਣਦੇ ਵੀ ਨਹੀਂ। ਉਹਨਾਂ ਦਾ ਆਪਸ ਵਿੱਚ ਕੁਝ ਨਹੀਂ ਮਿਲਦਾ, ਨਾ ਬੋਲੀ ਨਾ ਹਾਵ ਭਾਵ, ਸਭ ਕੁਝ ਵੱਖਰਾ ਵੱਖਰਾ। ਬਜ਼ੁਰਗ ਵਿਚਾਰੇ ਇਕੱਲੇ ਪਾਰਕਾਂ 'ਚ ਬੈਠੇ ਸੋਚਦੇ ਨੇ, ਇੱਥੋਂ ਨਾਲੋਂ ਪੰਜਾਬ ਚੰਗੇ ਸੀਗੇ। ਆਪਣੇ ਹਾਣੀਆਂ ਨਾਲ ਦਿਲ ਦੀਆਂ ਗੱਲਾਂ ਸਾਂਝੀਆਂ ਕਰਦੇ ਸੀਗੇ। ਇੱਥੇ ਉਹ ਕਰਨੋਂ ਵੀ ਗਏ ਆ। ਪਾਲ ਤੇ ਤਾਂ ਮੈਨੂੰ ਪਹਿਲਾਂ ਹੀ ਸ਼ੱਕ ਸੀਗਾ, ਪਰ ਸਮੇਂ ਦੇ ਨਾਲ ਨਾਲ ਮੈਨੂੰ ਯਕੀਨ ਹੋ ਗਿਆ ਪਾਲ ਹੋਰਾਂ ਜਨਾਨੀਆਂ ਨਾਲ ਨਜਾਇਜ਼ ਸੰਬੰਧ ਰੱਖਦਾ ਸੀਗਾ। ਮੈਂ ਸਿਰਫ ਇੱਕ ਕੰਮ ਕਰਨ ਵਾਲੀ ਪਤਨੀਆਂ ਵਾਲਾ, ਮੇਰੇ ਵਿੱਚ ਕੁਝ ਵੀ ਨਹੀਂ ਸੀਗਾ। ਮੇਰੀ ਇੰਨੀ ਹਿੰਮਤ ਵੀ ਨਾ ਪੈਂਦੀ ਕਿ ਮੈਂ ਪਾਲ ਨੂੰ ਪੁੱਛ ਸਕਾਂ ਕਿ ਤੁਸੀਂ ਕਿਹਦੇ ਨਾਲ ਗੱਲਾਂ ਕਰਦੇ ਹੋ। ਇੱਕ ਵਾਰ ਇਹ ਮੂਰਖਤਾ ਮੈਂ ਕਰ ਲਈ। ਡਰਦੀ ਡਰਦੀ ਨੇ ਮੈਂ ਪਾਲ ਨੂੰ ਕਿਹਾ, ਇੰਨਾ ਚਿਰ ਤੁਸੀਂ ਕਿਹਦੇ ਨਾਲ ਗੱਲਾਂ ਕਰਦੇ ਹੋ? ਮੈਂ ਤਾਂ ਇਹ ਕਹਿ ਤਾਂ ਬੈਠੀ, ਪਰ ਬਾਅਦ 'ਚ ਪਛਤਾਈ ਬਹੁਤ। ਮੈਨੂੰ ਇਹ ਮੂਰਖਤਾ ਨਹੀਂ ਕਰਨੀ ਚਾਹੀਦੀ ਸੀ। ਪਾਲ ਨੇ ਇਸ ਛੋਟੀ ਜਿਹੀ ਗੱਲ ਦਾ ਤਮਾਸ਼ਾ ਬਣਾ ਦਿੱਤਾ। ਤੂੰ ਹੁੰਨੀ ਕੌਣ ਆ ਮੇਰੇ ਤੋਂ ਪੁੱਛਣ ਵਾਲੀ? ਤੂੰ ਹੁਣ ਇਨਕੁਆਇਰੀਆਂ ਕਰੇਂਗੀ। ਗੱਲ ਵੱਧਦੀ ਵੱਧਦੀ ਮੇਰੀ ਸੱਸ ਦੇ ਦਰਬਾਰ 'ਚ ਪਹੁੰਚ ਗਈ, ਜਿਹਦਾ ਮੈਨੂੰ ਡਰ ਸੀਗਾ। ਡੂਮਣੇ ਨੂੰ ਛੇੜਿਆ ਮੱਖੀਆਂ ਤਾਂ ਉੱਡਣਗੀਆਂ ਹੀ। ਕੱਲ੍ਹ ਨੂੰ ਤੂੰ ਸਾਡੇ ਸਿਰ 'ਤੇ ਨੱਚੇਂਗੀ, ਜ਼ਿਆਦਾ ਜ਼ੁਬਾਨ ਲੱਗ ਗਈ ਹੈ ਲੱਗਦਾ, ਤੈਨੂੰ ਸੂਤ ਕਰਨਾ ਪੈਣਾ ਹੈ। ਮੇਰੀ ਸੱਸ ਨੇ ਹਾਲੇ ਇਸ਼ਾਰਾ ਹੀ ਕੀਤਾ ਸੀ ਕਿ ਇੰਨੀ ਗੱਲ ਸੁਣਦੇ ਹੀ ਪਾਲ ਨੇ ਕੋਈ ਭਾਰੀ ਚੀਜ਼ ਮੇਰੇ ਸਿਰ 'ਚ ਦੇ ਮਾਰੀ। ਮੈਂ ਬੇਹੋਸ਼ ਹੋ ਗਈ। ਮੇਰੇ ਸਿਰ 'ਚ 7 ਟਾਂਕੇ ਲੱਗੇ ਸੀ, ਜਿਨ੍ਹਾਂ ਦਾ ਨਿਸ਼ਾਨ ਅੱਜ ਵੀ ਹੈ। ਕਿੱਥੋਂ ਲਵਾਏ ਪਤਾ ਨਹੀਂਗਾ। ਜਦੋਂ ਮੈਨੂੰ ਹੋਸ਼ ਆਇਆ, ਮੈਂ ਘਰ ਵਿੱਚ ਹੀ ਸੀਗੀ। ਕੁਝ ਦਿਨਾਂ ਬਾਅਦ ਸਫਾਈ ਕਰਦਿਆਂ ਪਤਾ ਲੱਗਾ ਮੇਰੇ ਸਿਰ 'ਚ ਚੀਨੀ ਦਾ ਗਮਲਾ ਮਾਰਿਆ ਸੀਗਾ, ਜਿਹਦੇ ਕੰਕਰ ਮੈਂ ਆਪ ਡਸਟਬਿਨ ਵਿੱਚ ਸੁੱਟੇ ਸੀਗੇ। ਸਿਰ ਦੀ ਸੱਟ ਨੇ ਮੈਨੂੰ ਕਾਫੀ ਨੁਕਸਾਨ ਪਹੁੰਚਾਇਆ। ਮੇਰੇ ਸਿਰ ਵਿੱਚ ਦਰਦ ਰਹਿਣ ਲੱਗਿਆ। ਮੇਰੀ ਯਾਦਦਾਸ਼ਤ ਪਹਿਲਾਂ ਨਾਲੋਂ ਕਮਜ਼ੋਰ ਹੋ ਗਈ। ਥੋੜ੍ਹੇ ਸਮੇਂ ਬਾਅਦ ਮੈਂ ਗੱਲ ਭੁੱਲ ਜਾਂਦੀ। ਕੰਮ ਕਰਦਿਆਂ ਮੇਰੀਆਂ ਅੱਖਾਂ ਅੱਗੇ ਹਨੇਰਾ ਆ ਜਾਂਦਾ। ਮੈਂ ਝੱਟ ਉਸੇ ਜਗ੍ਹਾ ਬੈਠ ਜਾਂਦੀ। ਮੇਰੀ ਸ਼ਿਫਟ ਸ਼ਾਮ ਤੋਂ ਲੈ ਕੇ ਅੱਧੀ ਰਾਤ ਤੱਕ ਹੁੰਦੀ ਸੀਗੀ। ਘਰੇ ਸਾਰਾ ਕੰਮ ਕਰਦੀ ਸਿਹਤ ਦਿਨੋਂ ਦਿਨ ਮਾੜੀ ਹੋ ਰਹੀ ਸੀਗੀ। ਗੋਰਾ ਰੰਗ ਕਾਲਾ ਪੈ ਰਿਹਾ ਸੀਗਾ। ਮੈਂ ਆਪਣੀ ਉਮਰ ਨਾਲੋਂ ਜ਼ਿਆਦਾ ਵੱਡੀ ਲੱਗਦੀ। ਹੁਣ ਮੇਰੀ ਜੋਬ ਇੱਕ ਸਿਟੀ 'ਚ ਸਿਕਿਉਰਿਟੀ ਦੀ ਸੀਗੀ। ਮੇਰਾ ਕੈਬਨ ਬਣਿਆ ਹੋਇਆ, ਆਉਂਦੇ ਜਾਂਦੇ 'ਤੇ ਮੈਂ ਨਜ਼ਰ ਰੱਖਦੀ। ਕਿਸੇ ਅਜਨਬੀ ਨੂੰ ਪੁੱਛ ਪੜਤਾਲ, ਐਂਟਰੀ ਪਾ ਕੇ ਅੰਦਰ ਜਾਣ ਦੀ ਆਗਿਆ ਦਿੰਦੀ। ਕਿਸੇ ਫਲੈਟ ਵਾਲੇ ਨੂੰ ਕੋਈ ਪ੍ਰੋਬਲਮ ਹੁੰਦੀ ਤਾਂ ਮੈਂ ਉਹਨਾਂ ਦੇ ਕੰਮ ਆਉਂਦੀ। ਬੇਸ਼ੱਕ ਉਹਨਾਂ ਲਈ ਇਲੈਕਟ੍ਰੀਸ਼ਨ ਨੂੰ ਬੁਲਾਉਣਾ ਹੁੰਦਾ ਜਾਂ ਪਲੰਬਰ ਨੂੰ, ਇਹ ਮੇਰਾ ਕੰਮ ਸੀਗਾ। ਇਹ ਸਾਰੇ ਇੱਥੋਂ ਦੇ ਰਹਿਣ ਵਾਲੇ ਸਨ ਜੋ ਸਿਰਫ ਅੰਗਰੇਜ਼ੀ ਬੋਲਦੇ ਸਨ। ਸਾਰਾ ਦਿਨ ਅੰਗਰੇਜ਼ੀ ਬੋਲ ਬੋਲ ਮੂੰਹ ਵਿੰਗਾ ਹੋ ਜਾਂਦਾ। ਅੰਗਰੇਜ਼ੀ ਬੋਲਣਾ ਮੈਂ ਸਿੱਖ ਗਈ ਸੀ, ਫਰਾਟੇਦਾਰ ਅੰਗਰੇਜ਼ੀ। ਜੌਬ 'ਤੇ ਆਉਣ ਤੋਂ ਪਹਿਲਾਂ ਮੈਂ ਥੋੜ੍ਹਾ ਬਹੁਤ ਬ੍ਰੈਡ ਵਗੈਰਾ ਖਾ ਆਉਂਦੀ ਸੀਗੀ ਇੱਥੋਂ ਲਈ, ਨਾਲ ਫਰੂਟ ਵਗੈਰਾ ਲੈ ਆਉਂਦੀ। ਰਾਤ ਨੂੰ ਭੁੱਖ ਲੱਗਦੀ ਤਾਂ ਖਾ ਲੈਂਦੀ। ਰਾਤ ਨੂੰ ਘਰ ਜਾਂਦੀ, ਖਾਣ ਨੂੰ ਦਿਲ ਨਾ ਕਰਦਾ, ਉਵੇਂ ਹੀ ਜਾ ਕੇ ਸੌਂ ਜਾਂਦੀ ਅਤੇ ਪਾਲ ਬੱਚੇ ਸੁੱਤੇ ਪਏ ਹੁੰਦੇ। ਬੱਚੇ ਸਵੇਰੇ ਆਪ ਨਹਾ ਲੈਂਦੇ ਅਤੇ ਮੈਨੂੰ ਨਾਸ਼ਤਾ ਤਿਆਰ ਕਰਨ ਲਈ ਉਠਾਉਂਦੇ। ਮੇਰੇ ਉੱਠਣ ਤੋਂ ਪਹਿਲਾਂ ਪਾਲ ਕੰਮ 'ਤੇ ਚਲਾ ਜਾਂਦਾ। ਜੈਸਮੀਨ ਲਗਭਗ 9 ਸਾਲ ਦੀ ਅਤੇ ਰਵੀ 6.25 ਸਾਲ ਦਾ ਹੋ ਗਿਆ ਸੀਗਾ। ਜੈਸਮੀਨ ਆਪਣੇ ਆਪ ਨੂੰ ਸੰਭਾਲਣ ਵਾਲੀ ਹੋ ਗਈ। ਜੈਸਮੀਨ ਬਹੁਤ ਸਿਆਣੀ ਹੈ। ਧੀਆਂ ਤਾਂ ਹੁੰਦੀਆਂ ਹੀ ਸਿਆਣੀਆਂ ਏ, ਅਗਰ ਕੋਈ ਸਮਝੇ ਤਾਂ। ਜੈਸਮੀਨ ਮੇਰਾ ਦਰਦ ਸਮਝਦੀ, ਉਹਨੂੰ ਮੇਰੀ ਬੇਬਸੀ ਦਾ ਅਹਿਸਾਸ ਸੀਗਾ। ਜਦੋਂ ਕਦੇ ਮੇਰੀ ਸੱਸ ਲੜਾਈ ਕਰਦੀ ਤਾਂ ਪਾਲ ਕੁੱਟਦਾ ਤਾਂ ਜੈਸਮੀਨ ਝੱਟ ਮੈਨੂੰ ਚੰਬੜ ਜਾਂਦੀ। ਕਿੰਨੇ ਵਾਰ ਵਿਚਾਰੀ ਨੇ ਮੇਰੇ ਪਿੱਛੇ ਕੁੱਟ ਖਾਧੀ ਹੈ। ਮੈਂ ਤਾਂ ਦੁਖੀ ਸੀ, ਮੇਰੇ ਕਰਕੇ ਇਹ ਵਿਚਾਰੀਆਂ ਜਿੰਦਾ ਵੀ ਦੁਖੀ ਹੁੰਦੀਆਂ। ਮੈਂ ਡੂੰਘੀਆਂ ਸੋਚਾਂ ਵਿੱਚ ਡੁੱਬੀ ਰਹਿਣ ਲੱਗੀ। ਡਾਕਟਰ ਨੇ ਬੀਪੀ ਦੀ ਗੋਲੀ ਪਰਮਾਨੈਂਟ ਲਗਾਈ ਸੀਗੀ। ਇੱਕ ਤਾਕਤ ਦਾ ਕੈਪਸੂਲ ਮੈਨੂੰ ਰੋਜ਼ਾਨਾ ਖਾਣਾ ਪੈਂਦਾ ਸੀ। ਕਈ ਵਾਰੀ ਅੱਕ ਕੇ ਦਵਾਈਆਂ ਛੱਡ ਦਿੰਦੀ, ਮੈਨੂੰ ਚੱਕਰ ਆਉਣ ਲੱਗ ਜਾਂਦੇ। ਇਹ ਦਵਾਈਆਂ ਮੈਨੂੰ ਪਾਲ ਲਿਆ ਕੇ ਦਿੰਦਾ। ਇਹ ਹਮਦਰਦੀ ਉਹੋ ਜਿਹੀ ਸੀਗੀ ਜਿੱਦਾਂ ਸ਼ਿਕਾਰੀ ਆਪਣੇ ਸ਼ਿਕਾਰ ਨੂੰ ਜਾਲ 'ਚ ਫਸਾਉਣ ਲਈ ਚੋਗਾ ਸੁੱਟਦਾ ਏ। ਫਰਕ ਬਸ ਇੰਨਾ ਸੀ, ਮੈਂ ਜਾਲ 'ਚ ਫਸ ਚੁੱਕੀ ਸੀ। ਮੈਂ ਚਾਹੁੰਦੀ ਸਾਂ ਜਸਮੀਨ ਮੇਰੇ ਵਰਗੀ ਨਾ ਬਣੇ, ਉਹ ਤੇਜ਼ ਤਰਾਰ ਤਲਵਾਰ ਦੀ ਧਾਰ ਵਰਗੀ ਬਣੇ, ਪਰ ਜਸਮੀਨ ਮੇਰੇ ਵਰਗੀ ਸੀ, ਚੁੱਪ ਕੀਤੀ ਜਿਹੀ, ਸੋਚਾਂ 'ਚ ਡੁੱਬੀ ਰਹਿਣ ਵਾਲੀ ਸੀਗੀ।
ਲੰਮੇ ਸਮੇਂ ਤੋਂ ਬਣਾ ਕੇ ਰੱਖਿਆ ਸਬਰ ਹੁਣ ਤਰੇੜਾਂ ਖਾ ਗਿਆ। ਦਿਲ ਕੀਤਾ ਮੈਂ ਦੁਨੀਆ ਨੂੰ ਅਲਵਿਦਾ ਆਖ ਦੇਵਾਂ। ਮੈਂ ਅੱਕ ਗਈ ਰੋਜ਼-ਰੋਜ਼ ਦੇ ਕੁੱਤੇ ਕਲੇਸ਼ ਤੋਂ। ਹੁਣ ਸਮਾਂ ਸੀਗਾ ਕਿ ਕਰੋ ਜਾਂ ਮਰੋ। ਮਰ ਜਾਵਾਂ, ਪਰ ਕਿਵੇਂ? ਬੱਚਿਆਂ ਨੂੰ ਛੱਡ ਕੇ ਕਿਵੇਂ ਮਰ ਸਕਦੀ ਹਾਂ ਮੈਂ? ਜੈਸਮੀਨ ਤੇ ਰਵੀ ਦਾ ਕੀ ਬਣੂਗਾ ਮੇਰੇ ਬਾਅਦ? ਜੇ ਮਰਨਾ ਨਹੀਂ, ਫਿਰ ਇਸ ਕਲੇਸ਼ 'ਚ ਕਿਵੇਂ ਖਹਿੜਾ ਛੁੱਟੂਗਾ? ਮਰੋ ਵਾਲਾ ਰਾਹ ਮੈਂ ਅਪਣਾ ਕੇ ਨਹੀਂ ਸਕਦੀ ਸੀਗੀ। ਬਾਕੀ ਬਚਿਆ ਕਰੋ ਵਾਲਾ, ਕੀ ਕਰ ਸਕਦੀ ਹਾਂ ਮੈਂ, ਜਿਸ ਨਾਲ ਇਹ ਸਾਰੇ ਕਲੇਸ਼ ਤੋਂ ਮੁਕਤੀ ਹੋ ਜਾਵੇ? ਮੈਂ ਤਲਾਕ ਲੈ ਲਵਾਂ? ਮੈਂ ਪਾਲ ਤੋਂ ਤਲਾਕ ਲੈ ਲਵਾਂ? ਹੈਂ ਜੱਸੋ, ਕੀ ਕਹਿ ਰਹੀ ਏਂ? ਹੋਸ਼ ਵਿੱਚ ਤਾਂ ਹੈ? ਮੈਂ ਆਪਣੇ ਆਪ ਨਾਲ ਸਵਾਲ ਜਵਾਬ ਕਰ ਰਹੀ ਸੀਗੀ। ਅੱਜ ਪਹਿਲੀ ਵਾਰ ਮੇਰੇ ਵਿੱਚ ਹਿੰਮਤ ਆਈ, ਪਰ ਇਹ ਖਿਆਲੀ ਹਿੰਮਤ ਸੀਗੀ। ਮੈਂ ਫੈਸਲਾ ਕੀਤਾ, ਪਾਲ ਤੋਂ ਤਲਾਕ ਲਵਾਂਗੀ, ਬੱਚਿਆਂ ਨੂੰ ਨਾਲ ਲੈ ਕੇ ਅਲੱਗ ਰਹਿਣ ਲੱਗ ਜਾਵਾਂਗੀ। ਕਈ ਦਿਨ ਇਸ ਖਿਆਲ ਨੇ ਮੇਰੇ ਅੰਦਰ ਖਲਬਲੀ ਮਚਾਈ। ਮਾਂ ਨਾਲ ਤਲਾਕ ਵਾਲੀ ਗੱਲ ਸਾਂਝੀ ਕੀਤੀ। ਮਾਂ ਭੜਕ ਉੱਠੀ, ਦਿਮਾਗ ਤੋਂ ਕੰਮ ਲੈ ਕੁੜੀਏ, ਝੱਲੀ ਹੋ ਗਈ ਏਂ, ਇਕੱਲੀ ਕਿਸ ਤਰ੍ਹਾਂ ਰਹੇਂਗੀ ਤੂੰ? ਕੁੜੀਆਂ ਇੱਕ ਵਾਰ ਵਿਆਹੀਆਂ ਜਾਣ, ਫਿਰ ਤਾਂ ਸਹੁਰੇ ਘਰੋਂ ਲਾਸ਼ ਹੀ ਬਾਹਰ ਆਉਂਦੀ ਏ। ਤਲਾਕ ਦਾ ਨਾਮ ਸੁਣ ਮੇਰੀ ਮਾਂ ਬੁਖਲਾ ਗਈ। ਜਿਨ੍ਹਾਂ ਨੂੰ ਮੇਰੀ ਕਦੇ ਪਰਵਾਹ ਨਹੀਂ, ਉਹਨਾਂ ਨੂੰ ਮੇਰੀ ਪਰਵਾਹ ਹੋਈ। ਹੁਣ ਮੈਨੂੰ ਕਿਸੇ ਦੀ ਪਰਵਾਹ ਨਹੀਂ ਸੀ। ਮੈਂ ਆਪਣੇ ਮਰੇ ਬਿਨਾਂ ਸਵਰਗ ਨਹੀਂ ਸੀ ਦੇਖਿਆ ਜਾਂਦਾ ਗਾ। ਮੈਂ ਆਪਣਾ ਰਾਹ ਖੁਦ ਬਣਾਵਾਂਗੀ। ਬਹੁਤ ਸਮਾਂ ਦੂਸਰਿਆਂ ਦੇ ਇਸ਼ਾਰਿਆਂ 'ਤੇ ਨੱਚ ਲਈਆਂ, ਹੁਣ ਸਮਾਂ ਆ ਗਿਆ ਆਪਣੇ ਬਣਾਏ ਰਾਹਾਂ 'ਤੇ ਮਾਣ ਨਾਲ ਤੁਰਨ ਦਾ। ਮੇਰਾ ਫੈਸਲਾ ਅਟਲ ਸੀਗਾ, ਮੇਰਾ ਮਨ ਪੱਕਾ ਸੀ। ਅੱਧੀ ਉਮਰ ਬੀਤ ਗਈ, ਜ਼ਿੰਦਗੀ ਨੇ ਦਿੱਤੇ ਜ਼ਖਮ ਆਪਣੇ ਪਿੰਡੇ ਹੰਢਾਏ, ਕੋਈ ਮੱਲ੍ਹਮ ਲਾਉਣ ਲਈ ਵੀ ਨਾ ਬੌੜਿਆ। ਮੇਰੀਆਂ ਡੁੱਲਦੀਆਂ ਅੱਖਾਂ ਦੇ ਹੰਝੂ ਪੂੰਝਣ ਕੋਈ ਨਾ ਆਇਆ, ਫਿਰ ਮੈਂ ਕਿਸੇ ਦੀ ਸਲਾਹ ਕਿਉਂ ਲਵਾਂ? ਅਲੱਗ ਰਹਿਣ ਬਾਰੇ ਮੈਂ ਜੈਸਮੀਨ ਨੂੰ ਦੱਸਿਆ ਸੀਗਾ। ਪਤਾ ਨਹੀਂ ਉਹਦੇ ਕੁਝ ਸਮਝ ਪਿਆ ਜਾਂ ਨਹੀਂ। ਉਹਨੇ ਸਿਰਫ ਦੋ ਗੱਲਾਂ ਕਹੀਆਂ, "I love you mom, I'm always with you." ਇੰਨਾ ਕਹਿੰਦਿਆਂ ਮੈਨੂੰ ਜੱਫੀ ਪਾ ਲਈ। ਰਵੀ ਅਜੇ ਛੋਟਾ ਸੀ, ਉਹ ਆਪਣੀ ਮਸਤੀ 'ਚ ਭੱਜਿਆ ਫਿਰਦਾ ਰਹਿੰਦਾ। ਤਪਦੀ ਦੁਪਹਿਰ ਵਿੱਚ ਜਿਵੇਂ ਕੋਈ ਪਿਆਸਾ ਪਾਣੀ ਦੀ ਭਾਲ ਕਰਦਾ, ਮੈਂ ਆਪਣੀ ਜ਼ਿੰਦਗੀ ਵਿੱਚ ਖੁਸ਼ੀਆਂ ਦੀ ਭਾਲ ਕਰ ਰਹੀ ਸੀ। ਮੇਰੇ ਲਾਲ ਗੁਲਾਬੀ ਰੰਗ 'ਤੇ ਬੱਦਲਾਂ ਵਰਗੀਆਂ ਸਿਆਹੀਆਂ ਪੈ ਗਈਆਂ ਸੀਗੀਆਂ। ਦੇਹ 'ਚੋਂ ਫੁੱਲਾਂ ਵਰਗੀ ਮਹਿਕ ਗਾਇਬ ਹੋ ਗਈ ਸੀ, ਜਿਹੜੇ ਕਦੇ ਵਾਪਸ ਨਾ ਆਈ। ਢਲਦੀ ਸ਼ਾਮ ਦੇ ਵਾਂਗੂ ਚਾਰੇ ਪਾਸੇ ਹਨੇਰਾ ਹੋ ਗਿਆ, ਮੁੜ ਕੇ ਪ੍ਰਕਾਸ਼ ਨਾ ਹੋਇਆ। ਕਿਸੇ 'ਤੇ ਯਕੀਨ ਕਰਨਾ ਆਪਣੇ ਆਪ ਨੂੰ ਧੋਖਾ ਦੇਣ ਦੇ ਬਰਾਬਰ ਲੱਗਦਾ। ਯਕੀਨ ਕਾਹਦਾ ਤੇ ਕਿੰਨੀ ਕੁ ਵਾਰ ਕਰਦੀ ਮੈਂ? ਹਰ ਵਾਰ ਮੇਰਾ ਯਕੀਨ ਹਨੇਰੀ ਵਿੱਚ ਕਿੱਕਰ ਦੇ ਡਾਹਣੇ ਵਾਂਗ ਮੜਕਾ ਖਾ ਜਾਂਦਾ ਸੀਗਾ। ਮੈਂ ਚਾਹੁੰਦੀ ਇੰਦਰ ਵਰਗੀ ਦੋਸਤ ਮੁੜ ਮੇਰੀ ਜ਼ਿੰਦਗੀ ਵਿੱਚ ਆਵੇ। ਇੰਦਰ ਤਾਂ ਕੀ, ਇੰਦਰ ਦਾ ਮੁੜ ਪਰਛਾਵਾਂ ਵੀ ਕੋਲ ਨਾ ਆਇਆ। ਪਤਾ ਨਹੀਂ ਕਿੱਥੇ ਵੱਸਦੀ ਹੋਵੇਗੀ ਮੇਰੇ ਵਰਗੀ।